ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੇ ਸਰਸਾ ਨਦੀ ਨੂੰ ਪਾਰ ਕੀਤਾ ਸੀ, ਉਹਨਾਂ ਰਾਹਾਂ ਦੇ ਉੱਤੇ ਉਸੇ ਤਰੀਕੇ ਦੇ ਨਾਲ ਜਿਸ ਜਦੋਂ ਉਹ ਸਮਾਂ ਯਾਦ ਕਰੋ ਜਦੋਂ ਗੁਰੂ ਸਾਹਿਬ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਤੇ ਪਿੱਛੋਂ ਪਹਾੜੀ ਰਾਜੇ ਤੇ ਮੁਗਲ ਫੌਜਾਂ ਨੇ ਆ ਕੇ ਹੱਲਾ ਬੋਲ ਦਿੱਤਾ ਤੇ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਇਸ ਰਸਤੇ ਦੇ ਵਿੱਚੋਂ, ਕੰਡਿਆਲੇ ਰਾਹਾਂ ਦੇ ਵਿੱਚੋਂ ਚੱਲ ਕੇ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਉਹਨਾਂ ਨੇ ਰਾਤ ਗੁਜ਼ਾਰੀ। ਤੇ ਇਸ ਜਿਹੜੇ ਰਾਹ ਨੇ, ਇਹ ਪਵਿੱਤਰ ਰਾਹ ਨੇ, ਗੁਰੂ ਸਾਹਿਬ ਨੂੰ ਸਜਦਾ ਕਰਨ ਵਾਲੇ ਰਾਹ ਨੇ ਔਰ ਸਾਡੇ ਲਈ ਇਹ ਇਤਿਹਾਸਕ ਰਸਤੇ ਨੇ। ਔਰ ਇਹਨਾਂ ਇਤਿਹਾਸਕ ਪਲਾਂ ਨੂੰ ਮਾਣਨ ਦੇ ਲਈ, ਇਹਨਾਂ ਇਤਿਹਾਸਕ ਰਸਤਿਆਂ ਨੂੰ ਦੇਖਣ ਦੇ ਲਈ ਜਿਹੜੀ ਹੈਗੀ ਆ ਸਮੁੱਚੀ ਅੱਜ ਸੰਗਤ ਦੇ ਨਾਲ ਇਹ ਜਿਹੜਾ ਮਾਰਚ ਆ ਇਹਦੇ ਵਿੱਚ ਸ਼ਾਮਲ ਹੋਏ ਆ ਤੇ ਆਸ ਤੇ ਉਮੀਦ ਕਰਦੇ ਆ ਕਿ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਇਹ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ, ਉਹਨਾਂ ਬੱਚਿਆਂ ਤੋਂ, ਉਹਨਾਂ ਦੀ ਸ਼ਹੀਦੀ ਤੋਂ ਸਬਕ ਲੈਣਗੇ, ਸੇਧ ਲੈਣਗੇ, ਕਿਉਂਕਿ ਗੁਰੂ ਸਾਹਿਬ ਨੇ ਸਾਡੇ ਵੱਲ ਕਰਕੇ ਹੀ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਕੀ ਅਸੀਂ ਸ਼ੀਸ਼ੇ 'ਚ ਖੜ੍ਹ ਕੇ ਦੇਖੀਏ ਕਿ ਅਸੀਂ ਸੱਚਮੁੱਚ ਬਾਬਾ ਅਜੀਤ ਸਿੰਘ ਦੇ ਭਰਾ ਲੱਗਦੇ ਹਾਂ, ਕਿ ਬਾਬਾ ਜੁਝਾਰ ਸਿੰਘ ਦੇ ਭਰਾ ਲੱਗਦੇ ਹਾਂ, ਕਿ ਬਾਬਾ ਜ਼ੋਰਾਵਰ ਸਿੰਘ ਦੇ ਭਰਾ ਲੱਗਦੇ ਹਾਂ, ਕਿ ਬਾਬਾ ਫਤਿਹ ਸਿੰਘ ਦੇ ਭਰਾ ਲੱਗਦੇ ਹਾਂ, ਕਿ ਸਾਡੇ ਵਿੱਚੋਂ ਕੋਈ ਕੁਰੀਤੀਆਂ ਤਾਂ ਨਹੀਂ ਆ ਗਈਆਂ, ਕਿ ਸਾਡਾ ਜਿਹੜਾ ਜੀਵਨ ਆ ਕੀ ਉਹਨਾਂ ਵਰਗਾ। ਇਸ ਲਈ ਅੱਜ ਇਹ ਆਪਾ ਚੀਨਣ ਦਾ ਸਮਾਂ ਵਾ। ਸੋ ਮੈਂ ਸਾਰੀਆਂ ਸੰਗਤਾਂ ਨੂੰ ਇਸ ਦਿਹਾੜੇ ਦੇ ਉੱਤੇ ਇਹੀ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਸਿੱਖੀ ਨਾਲ ਜੁੜੀਏ, ਗੁਰਸਿੱਖੀ ਨਾਲ ਜੀ ਜੁੜੀਏ ਤੇ ਸਾਡਾ ਸਾਰਿਆਂ ਦਾ ਜਿਹੜਾ ਜੀਵਨ ਆ ਉਹ ਗੁਰੂ ਦੇ ਲੇਖੇ ਲੱਗ ਜਾਵੇ। ਜੇ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਪਨੀਰੀ ਨੂੰ ਗੁਰਸਿੱਖੀ ਦੇ ਨਾਲ ਜੋੜਾਂਗੇ ਤਾਂ ਹੀ ਅਸੀਂ ਜਿਹੜਾ ਹੈਗਾ ਜਿਹੜੀ ਆਪਾਂ ਕਹਿ ਰਹੇ ਹਾਂ ਕਿ ਨਸ਼ਿਆਂ ਦਾ ਦਰਿਆ ਚੱਲ ਰਿਹਾ ਜਾਂ ਕੁਰੀਤੀਆਂ ਨੇ, ਉਹਨਾਂ ਤੋਂ ਅਸੀਂ ਤਾਂ ਹੀ ਬਚਾ ਸਕਦੇ ਹਾਂ, ਕਿਉਂਕਿ ਬਚਾਉਣ ਦਾ ਇੱਕੋ ਇੱਕ ਕੁੰਡਾ ਉਹ ਗੁਰੂ ਦਾ ਨਾਮ।
ਵਾਹਿਗੁਰੂ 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 ਵਾਹਿਗੁਰੂ।